ਪੰਤਾਲੀ ਮਿੰਟ ਹੋ ਗਏ ਨੇ ਸਾਨੂੰ ਇੱਥੇ। ਗਡਕਰੀ ਸਾਹਿਬ, ਜਰਾ ਵੇਖ ਲਿਓ। ਠੀਕ ਹੈ, ਤੋ ਤੁਹਾਨੂੰ ਕੀ ਕਹਿੰਦੇ ਨੇ, ਹਾਈਵੇਜ਼ ਬਣਾਣੇ ਨੇ, ਲੇਕਿਨ ਇਸ ਤਰ੍ਹਾਂ ਦੇ ਕਸਟਮਰਾਂ ਨੂੰ ਤੰਗ ਤੇ ਨਾ ਕਰਿਓ।
ਬਾਜੀ, ਅਸੀਂ ਟ੍ਰਿਪਲ ਕਾਲਿੰਗ ਨਾਲ ਆਏ ਆ ਤੇ ਇਹ ਬੰਦਿਆਂ ਨੇ ਕਿਹਾ ਸੀ ਸਾਨੂੰ ਹੁਣ ਤੱਕ ਤਾਂ ਮਨਾਲੀ ਪਹੁੰਚਾ ਦਾਂਗੇ, ਤੇ ਅਸੀਂ ਆ ਦੇਖ ਲਓ ਕਿੱਥੇ ਫਿਰਦੇ ਆ।
ਮਿੰਟ ਹੋ ਗਏ ਨੇ ਭਾਜੀ ਸਾਨੂੰ।
ਲੱਗਦਾ ਨਹੀਂ ਨੈਸ਼ਨਲ ਹਾਈਵੇ ਦੇ ਕੁਝ ਰੂਲ ਹੈਗੇ ਆ?
ਇੱਥੇ ਤੇ ਨਹੀਂ ਲੱਗਦਾ ਭਾਜੀ, ਦਿੱਲੀ ਦੇ ਆਪਣਾ ਸਹੀ ਹੈ, ਵਧੀਆ ਹੈ।
ਹੈਲੋ, ਪੰਜ ਤੋਂ ਸੱਤ ਹੋ ਗਏ ਨੇ, ਦਸ ਦਸ ਮਿੰਟ ਹੋ ਗਏ ਨੇ ਜੀ।
ਲੱਗਦਾ ਨਹੀਂ ਜਿਹੜਾ ਨੈਸ਼ਨਲ ਹਾਈਵੇ ਦੇ ਰੂਲ ਹੈ, ਉਹਦੇ ਮੁਤਾਬਕ ਚੱਲਣਾ ਚਾਹੀਦਾ?
ਇਹਦਾ ਬਾਈ ਹੋਰ
ਪੰਤਾਲੀ ਮਿੰਟ ਹੋ ਗਏ ਨੇ ਸਾਨੂੰ ਇੱਥੇ। ਗਡਕਰੀ ਸਾਹਿਬ, ਜਰਾ ਵੇਖ ਲਿਓ। ਠੀਕ ਹੈ, ਤੋ ਤੁਹਾਨੂੰ ਕੀ ਕਹਿੰਦੇ ਨੇ, ਹਾਈਵੇਜ਼ ਬਣਾਣੇ ਨੇ, ਲੇਕਿਨ ਇਸ ਤਰ੍ਹਾਂ ਦੇ ਕਸਟਮਰਾਂ ਨੂੰ ਤੰਗ ਤੇ ਨਾ ਕਰਿਓ।
ਲੱਗਦਾ ਨਹੀਂ ਨੈਸ਼ਨਲ ਹਾਈਵੇ ਦੇ ਕੁਝ ਰੂਲ ਹੈਗੇ ਆ ਕਿ ਦੋ ਤੋਂ ਤਿੰਨ ਮਿੰਟ ਦੇ ਵਿੱਚ ਗੱਡੀ ਪਾਸ ਆਊਟ ਹੋਣੀ ਚਾਹੀਦੀ ਹੈ?
ਨੈਸ਼ਨਲ ਹਾਈਵੇ ਦੇ- डेढ़ सौ मीटर से ज़्यादा लंबी अगर लाइन हो तो इनको कंपलसरीली खोलना पड़ेगा। They can not charge the toll, they have to open the lines, but it is unfortunate that nobody listens.
ਬਾਜੀ, ਅਸੀਂ ਟ੍ਰਿਪਲ ਕਾਲਿੰਗ ਨਾਲ ਆਏ ਆ ਤੇ ਇਹ ਬੰਦਿਆਂ ਨੇ ਕਿਹਾ ਸੀ ਸਾਨੂੰ ਹੁਣ ਤੱਕ ਤਾਂ ਮਨਾਲੀ ਪਹੁੰਚਾ ਦਾਂਗੇ, ਤੇ ਅਸੀਂ ਆ ਦੇਖ ਲਓ ਕਿੱਥੇ ਫਿਰਦੇ ਆ, ਗੰਦ ਦੇ ਪਹਾੜ ਤੇ ਫਿਰਦੇ ਆ ਹਲੇ।
ਇਹ ਬਿਲਕੁਲ ਗਲਤ ਹੈ ਜੀ।
ਇਹ ਲੱਗਦਾ ਨਹੀਂ ਤੁਹਾਨੂੰ ਇੱਥੇ ਜਿਹੜਾ ਇੰਨਾ ਟਾਈਮ ਲੱਗ ਰਿਹਾ ਟੋਲ ਪਲਾਜ਼ੇ ਤੇ?
ਬਹੁਤ ਗਲਤ ਗੱਲ ਹੈ ਜੀ, ਸਾਨੂੰ ਪੈਸੇ ਵੀ ਦੇਣੇ ਨਾਲ ਆਪਣੀ ਪਰੇਸ਼ਾਨੀ ਹੋ ਰਹੇ ਹੈ।
ਵੀਰ, ਇੱਕ ਘੰਟਾ ਹੋ ਗਿਆ, ਇੱਕ ਘੰਟੇ ਦੇ ਜ਼ਿਆਦਾ। ਟੂਲ ਵੀ ਬਹੁਤ ਮਹਿੰਗਾ ਹੈ, ਭੈਣ ਚੋ ਕਿਆ ਕਰੀਏ, ਇੰਨੇ ਦਾ ਤਾਂ ਟੂਲ ਨਹੀਂ ਹੈ ਜਿੰਨੇ ਦਾ ਅਸੀਂ ਤੇਲ ਹੀ ਫੂਕਤਾ।
ਕਿਹੜੀ ਜਗ੍ਹਾ ਦਾ ਟੋਲ ਹੈ ਜੀ?
ਇਹ ਪਿੰਡ ਮੋੜੇ ਦਾ ਹੈ ਜੀ, ਨੈਸ਼ਨਲ ਹਾਈਵੇ ਮੋੜਾ ਪੈਂਦਾ, ਮੋੜੇ ਦਾ ਟੂਲ ਹੈ।
एक्चुअली जाम बहुत लग गया है, तो हम कोशिश कर रहे हैं जितनी ज़्यादा गाड़ियाँ निकल पाएँ।
तो आपकी गाड़ी भी जाम में है?
हाँ, मेरी गाड़ी पीछे जाम है बस।
निभा रहे हो?
कर रहे हैं ताकि लोग निकल पाए, अदरवाइज तो और जाम लग जाएगा, लोग दो दो घंटे फंस जाएंगे।
ਸੈਰ ਕਰਦੇ ਸੀ, ਪੈਦਲ ਨਿਕਲ ਕੇ ਆਏ ਇਸੇ ਚੱਕਰ ਦੇ ਵਿੱਚ। ਆ ਵਿੱਚੋਂ ਵਿੱਚੋਂ ਜਿਹੜੀਆਂ ਗੱਡੀਆਂ ਸਾਰੀਆਂ ਇਹ ਵਿੱਚੋਂ ਸਾਈਡਾਂ ਤੋਂ ਕਿਉਂ ਲਿਆ ਕੇ ਤੇ ਇੰਨੀਆਂ ਇੰਨੀਆਂ ਲੰਬੀਆਂ ਲਾਈਨਾਂ ਕਿਉਂ ਲਵਾ ਰਹੇ ਇੱਥੇ ਸਾਰੇ? ਇਹਨਾਂ ਨੂੰ ਮਨਾ ਕਰਨਾ ਚਾਹੀਦਾ। ਇੰਨਾ ਲੰਬਾ ਅਸੀਂ ਜਾਮ ਘੰਟਾ ਘੰਟੇ ਦੇ ਲਾਈਨਾਂ ਲੱਗੇ ਨੇ।
भाई, कम से कम एक घंटा हो गया, बहुत बुरा हाल है।
टोल वाले कुछ कर रहे नहीं?
टोल कुछ नहीं, फ्री कोई नहीं है, बोलते हैं तीन मिनट में फ्री है, कोई फ्री नहीं है।